ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੋਕਸਵੈਗਨ ਗੱਡੀ P B zero ਛੇ A F ਚੌਦਾਂ ਤਰਤਾਲੀ ਗੱਡੀ ਇਸ ਵੇਲੇ ਲੋਕਾਂ ਵੱਲੋਂ ਤੋੜ ਦਿੱਤੀ ਗਈ ਹੈ। ਲੋਕਾਂ ਨੇ ਭੰਨੀ ਗੱਡੀ ਅੱਗੋਂ ਤੇ ਪਿੱਛੋਂ, ਵਿੱਚ ਡਰਾਈਵਰ ਬੈਠਾ ਹੋਇਆ ਜੇ। ਤੁਹਾਨੂੰ ਇਹ ਵੀ ਮਾਮਲਾ ਦੱਸਦੇ ਹਾਂ ਕਿਉਂ ਗੱਡੀ ਤੋੜੀ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਅੰਦਰ ਜਿਹੜਾ ਵਿਅਕਤੀ ਬੈਠਾ ਉਹ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ। ਤੇ ਦੂਸਰੀ ਗੱਲ, ਫਰੰਟ ਤੇ ਵੀ ਗੱਡੀ ਜਿਹੜੀ ਹੈ ਲੋਕਾਂ ਵੱਲੋਂ ਤੋੜੀ ਗਈ। ਕਿਉਂ ਲੋਕਾਂ ਨੇ ਤੋੜੀ ਗੱਡੀ, ਉਹਦੇ ਬਾਰੇ ਵੀ ਦੱਸਾਂਗੇ। ਕਿਉਂ ਗੱਡੀ ਭੰਨੀ ਗਈ ਹੈ, ਉਹਦੇ ਬਾਰੇ ਵੀ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ ਇੱਥੇ ਮੌਜੂਦਾ ਲੋਕਾਂ ਨਾਲ। ਤੇ ਅ, ਹਾਂਜੀ, ਕੀ ਮਾਮਲਾ ਕੀ ਹੋਇਆ ਜੀ?
ਸਰ, ਆਪਾਂ ਨਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾ ਪ੍ਰੋਟੈਸਟ ਕਰਦੇ ਪਏ, ਬੜੇ ਤਰੀਕੇ ਨਾਲ, ਬੜੇ ਵਧੀਆ ਤਰੀਕੇ ਨਾਲ ਕਰਦੇ ਪਏ। ਐਨਮ ਟਾਕੀ ਚੌਂਕ ਹੈਗਾ ਜੇ, ਉੱਥੋਂ ਆਪਾਂ ਰਿਆਲਟੋ ਚੌਂਕ ਤੋਂ ਨਾ ਆਪਾਂ ਜਾਣ ਦੇ ਮੁੜੇ ਆ। ਇਹ ਬੰਦਾ ਸ਼ਖਸ ਸਾਰੀਆਂ ਗੱਡੀਆਂ ਖਲੋਤੀ ਰਿਹਾ, ਇਹਨੇ ਡੇਢ ਸੌ ਦੀ ਸਪੀਡ ਤੇ ਗੱਡੀ ਚਲਾਈ। ਮੁੰਡੇ ਚਾਰ ਪੰਜ ਮੁੰਡੇ ਦੇ ਗਿਆ ਉੱਤੇ, ਸਿੱਧਾ ਥੱਲੇ ਸੁੱਟ ਤੇ। ਦੋ ਬੰਦੇ ਸਾਡੇ ਹਸਪੀਟਲ ਆ ਤੇ ਇੱਕ ਮੁੰਡੇ ਦੀ ਲ- ਲੱਤ ਫ੍ਰੈਕਚਰ ਕਰਤੀ ਆ। ਤੇ ਇਹ ਹੁਣ ਆਹ ਮੁੰਡੇ ਦੀ, ਆਹ ਮੁੰਡੇ ਦੀ ਹੈ।
ਲੱਤ ਕਿਹਦੀ ਫ੍ਰੈਕਚਰ ਹੋਈ? ਤੁਹਾਡੀ ਤੁਹਾਡੀ ਲੱਤ ਫ੍ਰੈਕਚਰ ਹੋਈ ਹੈ?
ਹਾਂਜੀ, ਹਾਂਜੀ।
ਕਿਸ ਤਰ੍ਹਾਂ ਹੋਈ ਹੈ?
ਅਸੀਂ ਆਪਣਾ ਉੱਥੇ ਜਾ ਰਹੇ ਸੀ, ਕਿਹੜਾ ਰੈਲਟੂ ਚੌਂਕ ਆ, ਰੈਲਟੂ ਚੌਂਕ ਤੇ ਜਾ ਰਹੇ ਸੀ।
ਰਿਆਲਟੋ ਚੌਂਕ।
ਇਹਨਾਂ ਭਾਈ ਸਾਹਿਬ ਨੂੰ ਕਿਹਾ ਕਿ ਤੁਸੀਂ ਦੋ ਮਿੰਟ ਰੁਕ ਜਾਓ।
ਡੇਢ ਸੌ ਸਪੀਡ ਦੀ ਗੱਡੀ ਚ
ਇਹ ਪਿੱਛੋਂ ਬਹੁਤ ਸਪੀਡ ਤੇ ਸੀ। ਮੈਂ ਕਿਹਾ ਦੋ ਮਿੰਟ ਰੁਕ ਜਾਓ, ਆਹ ਜਿੰਨੇ ਵੀ ਮੁੰਡੇ ਆ ਸਾਰੇ ਅੱਗੇ ਨਿਕਲ ਜਾਓ, ਤੁਸੀਂ ਨਿਕਲ ਜਾਓ, ਪਰ ਇਹਨੇ ਨਹੀਂ ਮੰਨੀ। ਪਹਿਲਾਂ ਉਹ ਦੂਜੇ ਸਾਡੇ ਭਾਈ ਸਾਹਿਬ ਉੱਤੇ ਗੱਡੀ ਚੜਾਈ ਆ, ਫਿਰ ਜਿਹੜੇ ਦੂਜੇ ਟਾਇਰ ਆ, ਮੈਨੂੰ ਕਿਹਾ ਤੂੰ ਇੱਧਰ ਦੀ ਨਾ ਲੰਘ, ਪੱਲੇ ਰੋਡ ਥਾਣੀ ਲੰਘ ਜਾ। ਉਹਨੇ ਦੋਵੇਂ ਟਾਇਰ ਮੇਰੇ ਲੱਤਾਂ ਤੇ ਚੜਾਤੇ ਆ।
ਦੋ ਮੁੰਡੇ ਹਸਪੀਟਲ ਜੇ।
ਦੋ ਮੁੰਡੇ-
ਇੱਕ ਨਿੱਕਾ ਬੱਚਾ ਸੁੱਟ ਕੇ ਗਿਆ ਵਾ।
ਛੋਟਾ ਨਿੱਕਾ ਜਿਹਾ ਮੁੰਡਾ।
ਪੰਜਾਬ ਕਿੰਨਾ ਦਾ ਬੱਚਾ ਆ?
ਬੰਦਾ ਕੱਢ ਕੇ ਗਿਆ ਵਾ, ਫਾਲਤੂ ਬੋਲ ਕੇ ਗਿਆ ਵਾ ਸਾਡੇ ਸਮਾਜ ਬਾਰੇ। ਮੁਲਾਜ਼ਮ।
ਕਾਰਡ ਹੈਗਾ? ਕਾਰਡ ਕਿਹੜਾ ਕਾਰਡ?
ਮੁਲਾਜ਼ਮ ਮੁਲਾਜ਼ਮ ਹੈਗਾ ਜੀ, ਇਹ ਕਾਰਡ ਵਿਖਾਣ ਡਿਆ ਪੰਜਾਬ ਪੁਲਿਸ ਦਾ, ਮੈਂ ਮੁਲਾਜ਼ਮ ਹੈਗਾ ਜੀ।
ਕਾਰਡ ਦਿਖਾਇਆ ਨੇ?
ਹਾਂਜੀ, ਦਿਖਾਇਆ ਜਿਹਦੇ ਵਾਲਟ 'ਚ ਪਿਆ ਜੀ।
ਸਰ, ਇਹਨੇ ਨਸ਼ਾ ਵੀ ਕੀਤਾ ਆ ਫੁੱਲ, ਚਰਸ ਪੀਤੀ ਰਹੀ ਏ, ਫੀਮ ਜੀ ਖਾਧੀ ਰਹੀ ਆ ਤੇ
ਆ ਚਲੋ, ਉਹ ਉਹ ਤੇ ਉਹ ਤੇ ਜਾਂਚ ਦਾ ਵਿਸ਼ਾ ਹੈ। ਹਾਂਜੀ, ਕੀ ਮਸ- ਮਸਲਾ ਕੀ ਹੈ?
I card ਆ ਜਾਵੇ ਤੇ।
ਕੀ ਪੰਗਾ ਕੀ ਪਿਆ ਜੇ?
ਅਲੈਗਜ਼ੈਂਡਰਾ ਸਕੂਲ, ਕ੍ਰਿਸਟਲ ਚੌਂਕ ਮੈਮ।
ਭਾਜੀ, ਕੀ ਹੋਇਆ ਜੇ?
ਵੇਟ ਵੇਟ ਸਰ, ਮੈਨੂੰ ਕੰਪਲੇਂਟ ਦਰਜ ਕਰਾ ਲੈਣ। ਹੈਲੋ, ਓਏ ਉੱਥੇ ਹੀ ਵੀਰ, ਉੱਥੇ ਅਪਡੇਟ ਕਰਾਇਆ ਵਾ ਯਾਰ, ਉਹ ਇਕੱਠੇ ਹੋਏ ਹੋਣੇ ਆ ਉੱਥੇ ਸਾਰੇ। ਹਾਂ, ਉਹ ਮੈਂ ਮੈਂ ਕੀਤਾ ਵਾ, ਉਹ ਰਿਪੋਰਟਰ ਰਿਪੋਰਟਰ ਆਏ ਯਾਰ।
ਪਰ ਉਹ ਕਹਿੰਦਾ ਮੇਰਾ ਫੋਨ ਖੋਲਿਆ, ਫੋਨ ਤੇ ਤੇਰਾ ਤੇਰੇ ਕੋਲ ਹੈ।
ਫੋਨ ਇਹਦੇ ਕੋਲ ਤੋਂ ਕਹਿੰਦਾ ਮੇਰਾ ਫੋਨ ਖੋਲਿਆ।
ਕੀ ਹੋਇਆ ਕੀ ਹੈ?
ਹੈਲੋ।
ਜਾਣ ਕੇ ਫੋਨ ਲਾ ਕੇ।
ਓਏ ਓ ਯਾਰ, ਉੱਥੇ ਰਾਜਾ ਤੂੰ ਹੀ ਨਾਲ ਹੀ ਆ।
ਫੋਨ ਬੰਦ ਕਰ ਲਓ, ਫੋਨ ਬੰਦ ਕਰ ਲਓ ਹੁਣ।
ਜਾਣ ਕੇ।
ਭਾਜੀ, ਫੋਨ ਬੰਦ।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਇੱਥੇ ਖਲੋਤੇ ਨੂੰ?
ਇਹਨਾਂ ਨੂੰ ਘੰਟਾ ਹੋ ਗਿਆ ਜੇ, ਕੁਝ ਵੀ ਨਹੀਂ। ਮੇਨ ਇਹਦਾ I card ਦੇਖਿਆ ਜਾਵੇ, ਮੁਲਾਜ਼ਮ ਹੈਗਾ ਜੇ, ਇਹਦਾ I card ਦੇਖਿਆ ਜਾਵੇ। ਇਹਨੇ ਨ- ਨਸ਼ਾ ਕੀਤਾ ਰਾਜੇ, ਅੱਧਾ ਘੰਟਾ ਹੋ ਗਿਆ ਇੱਥੇ ਖੜਾ ਜੇ।
ਅੱਧਾ ਘੰਟਾ ਹੋ ਗਿਆ ਤੇ?
ਹਾਂ, ਅੱਧਾ ਘੰਟਾ ਘੰਟਾ ਹੋ ਗਿਆ। ਜਾਣ ਕਦੀ ਕਿਹਨੂੰ ਫੋਨ ਲਗਾਈ ਯਾਰ, ਕਦੀ ਕਿਹਨੂੰ ਫੋਨ ਲਗਾਇਆ ਉਹ ਤਾਂ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿਸੇ ਨੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੀਤੀ ਕੰਪਲੇਂਟ ਕੀਤੀ।
ਆਏ ਨਹੀਂ ਅਜੇ ਤੱਕ ਭਾਜੀ।
ਪੁਲਿਸ ਕੰਪਲੇਂਟ ਕੀਤੀ? ਸੌ ਨੰਬਰ ਤੇ ਫੋਨ ਕੀਤਾ?
ਸੌ ਨੰਬਰ ਤੇ ਫੋਨ ਕੀਤਾ ਵਾ, ਕੀਤਾ ਵਾ, ਕੀਤਾ ਵਾ, ਆਏ ਨਹੀਂ ਅਜੇ ਤੱਕ ਉਹ ਵੀ।
ਇਹਦਾ I card ਵੇਖਿਆ ਜਾਵੇ ਸਰ, ਇਹਦਾ I card ਦੇਖਿਆ ਜਾਵੇ।
ਹਾਂਜੀ,
ਹੈਲੋ
ਇੱਕ ਮਿੰਟ, ਇੱਦਾਂ ਦੱਸੋ ਕੀ ਹੋਇਆ?
ਭਾਜੀ ਆਓ, ਆਓ ਭਾਜੀ, ਆਓ, ਆਓ ਭਾਜੀ ਆਓ।
ਹੈਲੋ
ਇਹ ਉਹਨਾਂ ਦੇ ਰਿਲੇਟਿਵ ਆਏ ਆ, ਰਿਲੇਟਿਵ ਆਏ ਉਹਨਾਂ ਦੇ ਰਿਲੇਟਿਵ
ਭਾਜੀ, ਕਿਸ ਤਰ੍ਹਾਂ? ਹਾਂਜੀ, ਤੁਸੀਂ ਨਾਲ ਹੋ ਇਹਨਾਂ ਦੇ?
ਉਹ ਨਾਲ ਆ, ਨਾਲ ਆ, ਇਹਨਾਂ ਦੇ ਨਾਲ ਆ ਭਰਾਵਾ।
ਹੁਣੇ ਆਏ।
ਆਇਆ ਨਿਆਣੇ ਨੂੰ ਨਾ ਛੱਡੋ।
ਨਾਲ
ਕੀ ਆ ਪੁੱਤ?
ਹੈਲੋ,
ਹੋਇਆ ਕੀ ਹੈ?
ਹਾਂ, ਉਹ ਮੁੰਡਾ ਤੁਸੀਂ ਰਵਾਰਵਾ ਮਾਰ ਦੇਣ ਲੱਗੇ ਜੇ
ਇੱਕ ਮਿੰਟ ਕਰ ਲਾ।
ਕਿਹੜਾ ਰਵਾਇਆ?
ਬੱਚਾ।
ਕਿੰਨੇ ਮਾਰਿਆ?
ਨਹੀਂ ਨਹੀਂ, ਹਾਂ ਹਾਂ
ਕਿਸੇ ਨੇ ਹੱਥ ਤੱਕ ਨਹੀਂ ਲਾਇਆ ਇਹਨੂੰ। ਓਏ ਸਿਆਣਾ ਪਿਆਣਾ ਤੂੰ, ਥੱਲੇ ਬੰਦੇ ਦੇ ਗਿਆ। ਕਿਹੜਾ ਕੰਮਨ ਦੇ ਆਈ ਹੈ?
ਹਾਂ।
ਘੰਟਾ ਹੋ ਗਿਆ ਨੇ। ਦੋ ਦੋ ਬੰਦੇ ਉਹ ਪਿੱਛੇ ਦਿੱਤੇ, ਇੱਕ ਬੰਦਾ ਉਹ ਦਿੱਤਾ ਹੈ। ਕਿਹੜੇ ਬੰਨੂ ਰੋਂਦੇ ਹੋ?
ਆਓ
ਮੂੰਹ ਤੋਂ ਹੱਥ ਨਹੀਂ ਲਾਉਂਦੇ, ਨਸ਼ਾ ਕੀਤਾ ਉਹਨੇ ਹੈ।
ਨਵੇੜਨਾ
ਤੂੰ ਕਿ ਤੂੰ ਤੇ ਕਹਿੰਦੇ ਆ ਕਿ ਇਹਨੂੰ
ਨਾਮ ਕੀ ਰਾ ਸਰ? ਨਾਮ ਨਵੇੜਨਾ ਨਹੀਂ, ਸਜ਼ਾ
ਨਵੇੜਨਾ ਨਹੀਂ।
ਮਾਰਿਆ ਤੂੰ,
ਹੋਣੀ ਚਾਹੀਦੀ, ਸਜ਼ਾ
ਉਹ ਨਹੀਂ ਬਖਸ਼ਵਾ
ਇਹਨੂੰ ਸਜ਼ਾ ਕਰਾਣੀ ਅਸੀਂ।
ਸਰ, ਸਜ਼ਾ ਹੋਣੀ। ਪੰਜਾਬ ਪੁਲਿਸ ਦਾ ਬੰਦਾ, ਪੰਜਾਬ ਪੁਲਿਸ ਦਾ ਬੰਦਾ।
ਕਿਉਂ ਬਣੇ ਹੋ? ਉਹ ਚੱਲ ਆਹੋ, ਫਾਲਤੂ ਵੀ ਬੋਲ ਕੇ ਗਿਆ।
ਬੋਲ। ਮੈਂ ਮਾਫੀ ਮੰਗਦਾ ਮੈਂ।
ਕਿਉਂ ਮਾਫੀ ਮੰਗਦਾ? ਮਾਫੀ ਕੋਈ ਨਹੀਂ ਗੀ। ਸਾਈਡ ਤੇ ਹੋ। ਇਹ ਕਿਹੜੇ ਬੰਨੋਂ ਕੰਬਨ ਦਿਆ ਦੱਸ? ਕਿੰਨੇ ਮਾਰਿਆ ਇਹਨੂੰ? ਕਿਹੜੀ ਵੱਜੀ ਚਪੇੜੇ ਦੇ ਦੱਸ?
ਉੱਤੋਂ ਕਹਿੰਦਾ ਦੋ ਮਿੰਟ, ਦੋ ਮਿੰਟ
ਤੂੰ ਕਹਿੰਦਾ ਮਾਰ ਮਾਰ ਚਪੇੜਾ ਇਹਨੂੰ ਰਵਾਤਾ। ਕਿੰਨੇ ਮਾਰਿਆ ਮਾਰਿਆ ਇਹਨੂੰ?
ਉਹ ਮੈਂ ਚਪੇੜਾ ਨਹੀਂ ਭਰਾਵਾ
ਭਾਜੀ, ਉੱਤੋਂ ਕਹਿੰਦਾ ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ।
ਇਹਨੂੰ ਤੇ ਹੱਥ ਤੱਕ ਨਹੀਂ ਲਾਇਆ ਹੈ। ਤੂੰ ਆ ਕੇ ਕਹਿੰਦਾ ਇਹ ਕੰਬਨ ਦਿਆ
ਉੱਤੋਂ ਕਹਿੰਦਾ ਮੇਰਾ ਦੋ ਮਿੰਟ, ਦੋ ਮਿੰਟ, ਦੋ ਮਿੰਟ,
ਬਖਸ਼ੋ ਉਹ ਵੀਰ ਜੀ,
ਹੈ।
ਦੋ ਮਿੰਟ, ਦੋ ਮਿੰਟ।
ਦੱਸੋ, ਨਸ਼ੇ ਨਾਲ ਰੱਜਿਆ,
ਬਖਸ਼ੋ ਭਰਾਵਾ। ਵੇਖੋ ਵੀਰ ਜੀ, ਤੁਹਾਡੀ ਮੈਂ ਮੰਨ ਲੈਂਦਾ
ਨਸ਼ੇ ਨਾਲ ਰੱਜੇ ਰਿਹਾ, ਨਸ਼ਾ ਰੱਜਿਆ ਰਹਾ ਹੈ, ਨਸ਼ੇ
ਉਹਦਾ ਨਸ਼ਾ ਲਵਾਓ,
ਹਾਂ।
ਕੀਤਾ ਰਹਾ ਵਾ।
ਪਤਾ ਲੱਗੇ ਇਹਨੂੰ।
ਹੁਣ ਵੀਰ ਜੀ ਇਹ ਦੱਸੋ ਵੀ ਆਪਾਂ ਇੱਥੇ ਪਰਚਾ ਦਿਆਂ, ਕੀ
ਪਰਚਾ ਦੇਣਾ ਅਸੀਂ,
ਪਰਚਾ ਦੇਣਾ, ਪਰਚਾ ਦੇਣਾ ਭਾਜੀ।
ਚਲੋ ਆਓ ਆਓ।
ਅਸੀਂ ਪਰਚਾ ਦੇਣਾ ਹੀ।
ਇਹਦਾ I card ਦੋ, ਇਹਦਾ I card ਦੋ ਭਾਜੀ, ਪਰਸ
ਇਹਨੂੰ ਇਹਨੂੰ
ਅੱਧਾ ਘੰਟਾ ਹੋ ਗਿਆ ਫੋਨ ਤੋਂ ਮੂੰਹ ਹੱਥ ਨਹੀਂ ਲਾਉਣ ਦਿਆ।
ਫੜੋ ਇਹਦਾ, ਇਹਦਾ I card ਦੋ, ਇਹਦਾ I card ਦੋ, ਪਰਸ ਫੜੋ।
I card ਕਢਾ ਇਹਦਾ।
ਉਹ ਵਿਚਾਰੇ ਨੂੰ ਸਾਹ ਲੈ, ਸਾਹ ਲੈ।
ਇਹ ਇਹ ਮੁਲਾਜ਼ਮ ਹੈ, ਮੁਲਾਜ਼ਮ ਹੈ।
ਉਹਦਾ ਪਤਾ ਕਿੰਨੇ ਲੈਣਾ ਈ? ਜਿਹਦੇ ਸੱਟਾਂ ਵੱਜੀਆਂ ਉਹਦਾ ਪਤਾ ਕਿੰਨੇ ਲੈਣਾ ਹੈ?
ਓਏ ਓਏ ਓਏ,
ਸਾਹਮਣੇ ਮਾਰੋ।
ਲਾ ਮੂੰਹ ਤੋਂ ਹੱਥ ਲਾ, ਮੂੰਹ ਤੋਂ ਹੱਥ ਲਾ ਹੈ।
ਮੁਲਾਜ਼ਮ, ਹਾਂਜੀ, ਮੁਲਾਜ਼ਮ, ਮੁਲਾਜ਼ਮ ਬੰਦਾ।
ਮੂੰਹ ਤੋਂ ਹੱਥ ਕਿਉਂ ਨਹੀਂ ਲਾਨਾ ਤੂੰ? ਮੁਲਾਜ਼ਮ ਆ ਤੇ ਦੱਸ ਕਾਹਦਾ ਤੂੰ ਮੁਲਾਜ਼ਮ ਆ?
ਉਹ ਉਹ ਭਾਈ ਸਾਹਿਬ, ਆਪਣੀ ਸਫਾਈ 'ਤੇ ਕੁਝ ਦੱਸਣਾ ਤੁਸੀਂ?
ਹਾਂਜੀ ਗੱਲ ਸਰ ਕਰਨ ਤੇ ਮੈਨੂੰ ਕੋਈ ਦੇ ਨਹੀਂ ਜੇ ਰਿਹਾ ਇੱਥੇ।
ਕੀ ਹੋਇਆ ਕੀ ਹੈ? ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਨਾ, ਹੁਣ ਹੁਣ ਕੋਈ ਨਹੀਂ ਹੈਗਾ, ਹੁਣ ਕੋਈ ਨਹੀਂ ਹੈਗਾ।
ਇੱਕ ਇੱਕ ਮਿੰਟ ਗੱਲ ਮੈਂ ਹੁਣ ਤੇਰੇ ਮੈਂ ਐਡਰੈਸ ਲਗਾਉਣਾ। ਉਹ ਭਾਜੀ ਪਿਛਲੀ ਚੌਂਕ 'ਚ ਨਾ ਜਿੱਥੇ ਆ ਲਿਪਟੀ ਮਾਰਕੀਟ, ਉੱਥੇ ਮੈਨੂੰ ਕਿਤੇ ਕ੍ਰਾਸ ਕੀਤਾ ਇਹਨਾਂ ਨੇ ਤੇ ਮੈਂ ਸਿੱਧਾ ਜਾ ਰਿਹਾ ਸੀ, ਇਹ ਅੱਗੋਂ ਕ੍ਰਾਸ ਕਰ ਰਹੇ ਸੀ, ਠੀਕ ਹੈ। ਇਹਨਾਂ ਨੇ ਦੇਖਣਾ ਸੀ ਚੌਂਕ ਹੀ ਤੇ ਇਹ ਦੂਸਰੀ ਸਾਈਡ ਤੇ ਜਾ ਰਹੇ, ਮਰੂਤੀ ਸੁਜ਼ੂਕੀ ਜਿਹੜੀ ਵੀ ਏਜੰਸੀ ਉਧਰ ਨੂੰ ਕ੍ਰਾਸ ਕਰ ਰਹੇ ਸੀ ਤੇ ਮੈਂ ਜਾ ਰਿਹਾ, ਮੈਂ ਨਾਰਮਲ ਸਪੀਡ ਆ, ਚਾਹੇ ਕੈਮਰੇ ਚੈੱਕ ਕਰਾ ਲਿਓ, ਨਾਰਮਲ ਸਪੀਡ ਹੀ, ਅੱਗੋਂ ਲੰਘ ਕੇ ਅੱਗੇ ਚੱਲ ਗਏ, ਹਿੱਟ ਨਹੀਂ ਹੋਏ ਤੇ ਮੈਂ ਰੋਕ ਲਿਆ, ਮੈਂ ਸਾਈਡ ਤੇ ਕਰ ਲਿਆ।
ਹਾਂਜੀ
ਇਹ ਮੈਨੂੰ ਨਹੀਂ ਪਤਾ ਵੀ ਇਹਨਾਂ ਦੇ ਆਲਰੇਡੀ ਸਾਰੇ ਇੱਥੇ ਮਤਲਬ ਕਿ ਧਰਨਾ ਪ੍ਰਦਰਸ਼ਨ ਹੋ ਰਿਹਾ ਸੀ। ਇਹ ਸਾਈਡ ਤੇ ਖਲੋਤੇ ਦੋ ਵੀਰ ਜਿਹੜੇ ਵੀ ਬਾਈਕ ਤੇ ਸੀ, ਸਪਲੈਂਡਰ ਬਾਈਕ ਤੇ ਸੀ, ਇਧਰੋਂ ਪੰਜ ਛੇ ਸੱਤ ਮੁੰਡੇ ਆਏ, ਇਹਨਾਂ ਸ਼ੀਸ਼ੇ ਨੂੰ ਮੁੱਕੀ ਮਾਰਨੀ ਸ਼ੁਰੂ ਕਰਤੀਆਂ।
ਹਾਂਜੀ।
ਐਂਡ ਆਫਟਰ that ਮੈਂ ਕਾਰ ਮੈਨੂੰ ਮਾਰਨ ਲੱਗ ਪਏ, ਮਤਲਬ ਕਿ ਮੈਨੂੰ ਨਹੀਂ ਮਾਰਿਆ, ਮੇਰੀ ਕਾਰ ਨੂੰ ਹਿੱਟ ਕਰਨ ਲੱਗ ਪਏ। ਫਿਰ ਮੈਂ ਕਾਰ ਉੱਥੋਂ ਮੈਂ ਮਤਲਬ ਕਿ ਐਕਸਲਰੇਟ ਕਰਕੇ ਮੈਂ ਅੱਗੇ ਲੈ ਗਿਆ ਤੇ ਉਹ ਹਿੱਟ ਵੀ ਹੋਇਆ ਮੇਰੇ ਕੋਲ ਆਲਰੇਡੀ, ਮਤਲਬ ਕਿ ਅੱਗੇ ਆ ਕੇ ਤੇ ਗੱਡੀ ਤੇ ਚੜ ਗਏ ਸਾਰੇ।
ਤੁਹਾਡੇ ਮੁਤਾਬਕ ਪਹਿਲਾਂ ਤੁਹਾਡੇ ਤੇ ਹਮਲਾ ਹੋਇਆ ਸੀ,
ਸਰ ਮੈਂ ਸਰ ਸਪੀਡ ਜੇ ਮੇਰੀ ਵੱਧ ਹੋਊਗੀ ਨਾ, ਮੈਨੂੰ ਕੈਮਰੇ 'ਚ ਤੁਸੀਂ ਮਤਲਬ ਕਿ ਦੇਖ ਸਕਦੇ ਜੇ, ਇਹਨਾਂ ਨੇ ਮਤਲਬ ਕਿ ਇਹਨਾਂ ਨੂੰ ਹਿੱਟ ਨਹੀਂ ਹੋਇਆ ਮੋਟਰਸਾਈਕਲ ਤੋਂ, ਇਹ ਸਾਈਡ ਤੇ ਚੱਲ ਗਏ, ਮੈਂ ਸਹੀ ਵਿਚਕਾਰ ਖਿਲਾ ਰਿਹਾ। ਹਾਂ ਹਾਂਜੀ ਸਰ, ਉਹ ਫਿਰ ਮੈਨੂੰ ਆਪਣੇ ਬਚਾਅ ਦੇ ਵਿੱਚ ਮੈਨੂੰ ਕਾਰ ਉੱਥੋਂ ਖਿੱਚਣੀ ਪਈ ਕਿਉਂਕਿ ਦਸ ਜਾਣੇ ਮੇਰੇ ਸ਼ੀਸ਼ੇ ਦੇ ਅੱਗੇ ਉੱਪਰ ਆ ਕੇ ਬਹਿ ਕੇ ਮੁੱਕੀਆਂ ਮਾਰਨ ਲੱਗੇ, ਪੱਥਰ ਮਾਰਨ ਲੱਗੇ, ਮੈਨੂੰ ਭਜਾਉਣੀ ਪਈ ਫਿਰ ਉੱਥੋਂ। ਉਸ ਤੋਂ ਅੱਗੇ ਆ ਕੇ ਫਿਰ ਅਲੈਗਜ਼ੈਂਡਰਾ ਸਕੂਲ ਅੱਗੇ ਸਰ ਇਹਨਾਂ ਨੇ ਖਿਲਾਰ ਲਿਆ ਤੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਗੱਡੀ ਦੇ।
ਇੱਟਾਂ ਮਾਰੀਆਂ।
ਹਾਂਜੀ ਸਰ।
ਤੁਸੀਂ ਮੁਲਾਜ਼ਮ ਹੋ?
ਨਹੀਂ ਸਰ, ਮੈਂ ਮੈਂ ਤੇ ਪੜ੍ਹ ਕੇ ਆ ਰਿਹਾ, ਮੈਂ ਸਟੂਡੈਂਟ ਆ। ਇਹ ਕਹਿ ਰਹੇ ਆ ਚਰਸ ਕੀਤੀ ਆ, ਇਹ ਆ ਉਹ ਆ, ਮੇਰਾ ਡੋਪ ਟੈਸਟ ਕਰ ਲਓ ਸਰ ਭਾਵੇਂ।
ਸਰ, ਮੈਂ ਮੁਲਾਜ਼ਮ ਨਹੀਂ, ਮੇਰੀ ਤੇ ਇਹਨਾਂ ਨਾਲ ਗੱਲ ਨਹੀਂ, ਮੈਂ ਸਰ ਸਟੂਡੈਂਟ ਆ, ਮੈਂ ਸਟੂਡੈਂਟ ਆ ਸਰ।
ਤੁਸੀਂ ਪਹਿਲੇ ਕਿਹਾ, ਮੇਰੀ ਗੱਲ, ਤੁਸੀਂ ਪਹਿਲੇ ਕਿਹਾ ਮੈਂ ਮੁਲਾਜ਼ਮ ਆ।
ਹਾਂਜੀ
ਪਿਸਟਲ ਪਿਸਟਲ ਦਿਖਾਈ ਹੋਈ?
ਹਾਂਜੀ ਸਰ,
ਪਿਸਟਲ ਪਿਸਟਲ ਦਿਖਾਈ?
ਚੜਾ ਦੇਣੀ ਆ।
ਚੈੱਕ ਕਰ ਲਓ ਜਿੱਥੇ ਲੱਗਦਾ ਜੀ।
ਸਟੂਡੈਂਟ ਆ ਤੇ ਗੱਡੀ ਚੜਾ ਦੇਣੀ ਆ।
ਹੈਗਾ ਹੈਗਾ ਸਰ।
ਮਹਾਰਾਜ ਦਾ ਖੌਫ ਖਾ, ਗੱਡੀਆਂ ਕਾਰਾਂ ਕਿ ਸਦਾ ਨਹੀਂ ਰਹਿੰਦੀਆਂ, ਸਦਾ ਪੈਸਾ ਵੀ ਨਹੀਂ ਰਹਿਣਾ, ਸਦਾ ਹੁਸਨ ਵੀ ਨਹੀਂ ਰਹਿਣਾ ਤੇਰੇ ਤੇ।
ਉਹਨਾਂ।
ਜਿਸ ਤਰ੍ਹਾਂ ਕਿ ਆਪਣੀ ਸਫਾਈ ਦੇ ਵਿੱਚ ਇਸ ਬੰਦੇ ਨੇ ਬਿਆਨ ਦਿੱਤਾ ਕਿ ਸਟੂਡੈਂਟ ਹੈ ਜੋ ਕਿ ਪਿੱਛੇ ਪਿੱਛੋਂ ਗੱਡੀ ਲੈ ਕੇ ਆ ਰਿਹਾ ਸੀ ਤੇ ਕੋਈ ਇਹਨਾਂ ਦਾ ਬੋਲ ਬੁਲਾਰਾ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਇਹਦੇ ਵੱਲੋਂ ਦੱਸਿਆ ਗਿਆ, ਉਸ ਤੋਂ ਬਾਅਦ ਇਹਦੇ ਤੇ ਇੱਟਾਂ ਨਾਲ ਹਮਲਾ ਕੀਤਾ ਗਿਆ ਤੇ ਇਹਨੇ ਆਪਣੀ ਬਚਾਅ ਦੇ ਵਿੱਚ ਗੱਡੀ ਚਲਾਈ, ਜਿਸ ਕਰਕੇ ਬੰਦੇ ਕੁਝ ਹਿੱਟ ਕਰ ਹੋ ਗਏ, ਗੱਡੀ ਦੇ ਨਾਲ ਹਿੱਟ ਹੋ ਗਏ ਆ। ਫਿਲਹਾਲ ਮਾਮਲਾ ਜਾਂਚ ਤੋਂ ਬਾਅਦ ਪਤਾ ਲੱਗੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਗੱਡੀ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਲੋਕਾਂ ਦਾ ਕਹਿਣਾ ਅੰਦਰ ਵੈਪਨ ਵੀ ਹੈ ਤੇ ਪੁਲਿਸ ਵੱਲੋਂ ਇਸ ਵੇਲੇ ਗੱਡੀ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੇ ਤਸਵੀਰਾਂ ਜਿਹੜੀਆਂ ਸਾਂਝੀ ਕਰਦੇ ਹੋਏ ਤੁਹਾਡੇ Live Bharat ਤੇ। ਹਾਂਜੀ ਭਾਜੀ,
ਹਾਂਜੀ, ਥਾਣੇ ਲੈ ਕੇ ਚੱਲੇ, ਉਹ ਡਿਊਟੀ ਅਫਸਰ ਦੇ ਹਵਾਲੇ ਕਰ ਦਿੰਦੇ ਆ, ਉਹ ਆਪੇ ਬਣਦੀ ਕਾਰਵਾਈ ਕਰ ਦੇਣਗੇ।
ਮੌਕੇ ਦੀ ਤਫਤੀਸ਼ ਤੇ ਕੀ ਦੱਸਿਆ ਜਾ ਰਿਹਾ?
ਮੌਕੇ ਤੇ ਅਸੀਂ ਤਾਂ ਹੁਣ ਆਏ ਮੌਕੇ ਤੇ, ਜੇ ਬਾਅਦ ਇਹਨਾਂ ਦੀ ਕੋਈ ਹੋਇਆ ਵੀ ਆਂਦੇ ਗੱਡੀ ਸਾਡੇ ਮੁੰਡੇ ਤੇ ਚਾੜ ਦਿੱਤੀ ਹੈ।
ਲੋਕਾਂ ਦਾ ਕਹਿਣਾ ਵੈਪਨ ਵੀ ਆਇਆ, ਲੜਕੇ ਤੋਂ ਮਿਲਿਆ ਕੋਈ ਵੈਪਨ?
ਵੈਪਨ ਵੇਖ ਲੈਣੇ, ਜੇ ਹੋਇਆ ਤਾਂ ਵੇਖ ਲੈਣੇ।
ਤੇ ਨਸ਼ੇ ਦੇ ਹਾਲਾਤ 'ਚ ਆ ਲੜਕਾ?
ਪਤਾ ਨਹੀਂ, ਇਹਦੇ ਬਾਰੇ ਨਹੀਂ ਪਤਾ।
ਨਹੀਂ ਤਾਂ ਹੁਣ ਤੁਸੀਂ ਕੀ ਕਾਰਵਾਈ ਕਰਨ ਲੱਗੇ ਹੋ?
ਆ ਅਸੀਂ ਤਾਂ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰ ਦੇਣ ਲੱਗੇ ਹਾਂ।
ਜਾਂਚ ਤੋਂ ਬਾਅਦ ਸੱਚਾਈ, ਅਸਲ ਸੱਚਾਈ ਜਾਂਚ ਤੋਂ ਬਾਅਦ ਪਤਾ ਲੱਗੇਗੀ। ਫਿਲਹਾਲ ਕੈਮਰਾ ਜਿਹੜਾ ਹੈ, ਇਹ ਡਰਾਈਵਰ ਦਾਅਵਾ ਕਰ ਰਿਹਾ ਕਿ ਮੇਰੇ ਸੀਸੀਟੀਵੀ ਕੈਮਰੇ ਚੈੱਕ ਕਰਾ ਲਿੱਤੇ ਜਾਣ, ਜੇ ਮੇਰੀ ਗਲਤੀ ਹੁੰਦੀ ਹੈ ਤੇ ਉਸ ਨੂੰ ਜ਼ਾਹਿਰ ਕੀਤਾ ਜਾਵੇ। ਪਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਇਸ ਵੇਲੇ ਹਾਲਤ ਜਿਹੜੇ ਆ ਉਹ ਨਾਜ਼ੁਕ ਬਣੇ ਹੋਏ ਹਨ, ਕਿਉਂਕਿ ਤਕਰੀਬਨ ਚਾਲੀ ਤੋਂ ਪੰਜਾਹ ਵਿਅਕਤੀ ਜਿਹੜੇ ਆ ਇਸ ਡਰਾਈਵਰ ਨੂੰ ਘੇਰਾ ਪਾ ਕੇ ਖਲੋਤੇ ਹੋਏ ਹਨ, ਜੋ ਆਪਣੇ ਆਪ ਨੂੰ ਸਟੂਡੈਂਟ ਦੱਸਦਾ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇਹ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸ ਰਿਹਾ ਸੀ।